ਬੀਤੇ ਦਿਨੀ ਪੰਜਾਬ ਸਰਕਾਰ ਦੇ ਵੱਲੋਂ ਪੰਜਾਬ ਹਰਿਆਣਾ ਹਾਈ ਕੋਰਟ ਦੇ ਐਡੀਸ਼ਨਲ ਐਡਵੋਕੇਟ ਜਨਰਲ ਲਗਾਏ ਗਏ, ਜਿਸ ਦੇ ਤਹਿਤ Nabha ਦੇ ਜੰਮਪਲ ਗੁਰਵਿੰਦਰ ਸਿੰਘ ਸਿੱਧੂ ਕਲਾਮਾਜਰਾ ਨੂੰ ਪੰਜਾਬ ਦੇ ਐਡੀਸ਼ਨਲ ਐਡਵੋਕੇਟ ਜਨਰਲ ਨਿਯੁਕਤ ਕੀਤਾ ਗਿਆ, ਜਿਸ ਉਪਰੰਤ ਉਹਨਾਂ ਦਾ Nabha ਪਹੁੰਚਣ ਤੇ ਹਲਕਾ ਵਿਧਾਇਕ ਗੁਰਦੇਵ ਸਿੰਘ ਦੇਵਮਾਨ ਵੱਲੋਂ ਉਹਨਾਂ ਦਾ ਮੂੰਹ ਮਿੱਠਾ ਕਰਵਾ ਕੇ ਭਗਵਾਂ ਸਵਾਗਤ ਕੀਤਾ ਗਿਆ ਅਤੇ ਵਧਾਈਆਂ ਦਿੱਤੀਆਂ ਗਈਆਂ। ਇਸ ਮੌਕੇ ਤੇ ਵਿਧਾਇਕ ਗੁਰਦੇਵ ਸਿੰਘ ਦੇਵਮਾਨ ਦੇ ਵੱਲੋਂ Congress ਅਤੇ Akali Dal ਤੇ ਸ਼ਬਦੀ ਹਮਲੇ ਵੀ ਕੀਤੇ ਗਏ। ਵਿਧਾਇਕ ਦੇਵਮਾਨ ਨੇ ਸਾਬਕਾ ਕੈਬਨਿਟ ਮੰਤਰੀ ਭਾਰਤ ਭੂਸ਼ਣ ਆਸ਼ੂ ਦੀ ਗ੍ਰਿਫਤਾਰੀ ਬਾਰੇ ਬੋਲਦਿਆਂ ਕਿਹਾ ਕਿ ਜੇਕਰ ਭਾਰਤ ਭੂਸ਼ਣ ਆਸ਼ੂ ਸਾਫ਼ ਸੁਥਰਾ ਹੈ ਤਾਂ Congress ਪਾਰਟੀ ਦੇ ਆਗੂ ਵਿਜੀਲੈਂਸ ਦਫ਼ਤਰ ਦੇ ਬਾਹਰ ਰੋਸ ਪ੍ਰਦਰਸ਼ਨ ਕਿਉਂ ਕਰ ਰਹੇ ਨੇ? ਦੇਵਮਾਨ ਨੇ ਚਰਨਜੀਤ ਸਿੰਘ ਚੰਨੀ ਤੇ ਤੰਜ ਕੱਸਦਿਆਂ ਕਿਹਾ ਹੈ ਕਿ ਭਾਵੇਂ ਚੰਨੀ ਵਿਦੇਸ਼ ਚਲਾ ਗਿਆ, ਪਰ ਜੇਕਰ ਉਹਨਾਂ ਨੇ ਵੀ ਕੋਈ ਕਰਪਸ਼ਨ ਕੀਤੀ ਹੈ, ਉਸ ਨੂੰ ਵੀ ਵਿਦੇਸ਼ੋਂ ਗ੍ਰਿਫਤਾਰ ਕਰਕੇ ਲਿਆਵਾਂਗੇ। ਬੇਅਦਬੀ ਮਾਮਲੇ ਤੇ ਬੋਲਦਿਆਂ ਦੇਵਮਾਨ ਨੇ ਕਿਹਾ ਹੈ ਕਿ ਸੁਖਬੀਰ ਬਾਦਲ ਨੂੰ ਐਸਆਈਟੀ ਨੇ ਬੁਲਾਇਆ ਹੈ, ਪਰ ਜਿਸ ਨੇ ਸਾਡੇ ਬਾਪ ਦੀ ਪੱਗ ਨੂੰ ਹੱਥ ਪਾਇਆ ਹੈ, ਉਸ ਨੂੰ ਬਖਸ਼ਿਆ ਨਹੀਂ ਜਾਵੇਗਾ, ਭਾਵੇਂ ਜਿਹੜਾ ਮਰਜ਼ੀ ਹੋਵੇ।
ਅ, ਗੁਰਵਿੰਦਰ ਸਿੰਘ ਪਿੰਡ ਕੱਲਾ ਮਾਜਰਾ ਮੇਰੇ ਛੋਟੇ ਭਰਾ ਨੇ ਔਰ ਸਾਡੇ ਬਹੁਤ ਹੀ ਆਮ ਪਾਰਟੀ ਦੇ ਸੀਨੀਅਰ ਲੀਡਰ ਸਰਦਾਰ ਗਿਆਨ ਸਿੰਘ ਮੋਂਗੋ, ਜਿਹੜੇ ਕਿ ਬਾਰ ਐਸੋਸੀਏਸ਼ਨ Nabha ਦੇ ਪ੍ਰਧਾਨ ਵੀ ਨੇ, ਉਹਨਾਂ ਦੇ ਭਾਣਜੇ ਨੇ ਔਰ ਮੇਰੇ ਛੋਟੇ ਭਰਾ ਨੇ, ਤੇ ਇਹਨਾਂ ਨੂੰ ਇਹ ਸਹਾਇਕ ਐਡਵੋਕੇਟ ਦਾ ਅਹੁਦਾ ਮਿਲਿਆ ਜੀ। ਪਰ Nabha ਵਿਧਾਨ ਸਭਾ ਦੇ ਵਿੱਚ ਇਹ ਪਹਿਲੀ ਵਾਰੀ ਗੱਲ ਹੋਈ ਹੈ, ਇਹ ਵੱਡੀ ਗੱਲ ਹੈ। ਮੈਂ ਸਾਡੇ ਅਰਵਿੰਦ ਕੇਜਰੀਵਾਲ ਸਾਹਿਬ, ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਔਰ ਅ, ਸਾਰੀ ਟੀਮ ਦਾ ਮੈਂ ਧੰਨਵਾਦ ਕਰਦਾ, ਜਿਨ੍ਹਾਂ ਦੀਆਂ ਦੁਆਵਾਂ ਸਦਕਾ ਇਹਨਾਂ ਨੂੰ ਬਹੁਤ ਵੱਡਾ ਮੌਕਾ ਮਿਲਿਆ। ਪਰਮਾਤਮਾ ਕਿਰਪਾ ਕਰੇ ਇਹ ਸਰਕਾਰ ਦੇ ਵਿੱਚ ਰਹਿ ਕੇ ਕਾਨੂੰਨੀ ਤੌਰ ਤੇ ਸਰਕਾਰ ਦੀ ਮਦਦ ਕਰਨ ਔਰ ਅੱਛੇ ਤਰੀਕੇ ਨਾਲ ਸਾਡੀ ਸਰਕਾਰ ਜਿਹੜੀ ਆ ਉਹ ਲੋਕਾਂ ਦੀ ਸੇਵਾ ਕਰੇ।
ਭਾਰਤ ਭੂਸ਼ਣ ਆਸ਼ੂ ਦੀ ਗ੍ਰਿਫਤਾਰੀ ਹੋਈ ਆ ਵਿਜੀਲੈਂਸ ਵੱਲੋਂ, ਕਿਸ ਤਰ੍ਹਾਂ ਜੱਜ ਕਰਦੇ ਹੋ ਅਹ, ਜੋ ਟੈਂਡਰ ਦੇ ਘੁਟਾਲੇ ਹੋਏ?
ਖਹਿਰਾ ਨੇ ਕਿਹਾ ਕਿ ਵੜਿੰਗ ਨੂੰ ਸਲਾਹ ਦਿੱਤੀ ਹੈ ਵੀ ਜੇ ਸਾਡੇ ਨੇਤਾ ਇਮਾਨਦਾਰ ਨੇ ਤਾਂ ਤੁਸੀਂ ਚਿੰਤਾ ਕਿਸ ਗੱਲ ਦੀ ਕਰਦੇ ਹੋ?
ਇੱਕ ਮਿੰਟ, ਪਹਿਲਾਂ ਇੱਥੇ
ਮੈਂ ਵੀ ਈਡੀ ਦਾ ਸਾਹਮਣਾ ਕੀਤਾ ਹੈਗਾ, ਵੀ ਤੁਸੀਂ ਆਪਦਾ ਐਨਰਜੀ ਕਿਉਂ ਕੀਤਾ?
ਦੇਖੋ, ਸਾਡੀ ਸਰਕਾਰ ਕਾਨੂੰਨ ਦੇ ਮੁਤਾਬਕ ਕੰਮ ਕਰਨ ਵਾਲੀ ਸਰਕਾਰ ਆ। ਅਸੀਂ ਕਿਸੇ ਨਾਲ ਕੋਈ ਰੰਜਿਸ਼ ਦੀ ਭਾਵਨਾ ਨਾਲ ਜਾਂ ਕਿਸੇ ਨਾਲ ਕੋਈ ਅ, ਕੋਈ ਅ, ਇਸ ਟਾਈਪ ਦਾ ਕੰਮ ਨਹੀਂ ਕਰ ਰਹੇ ਜਿਵੇਂ ਪਿਛਲੀਆਂ ਸਰਕਾਰਾਂ ਨੇ ਕੀਤਾ। ਭਾਰਤ ਭੂਸ਼ਣ ਆਸ਼ੂ, ਉਹਨਾਂ ਦੇ ਖਿਲਾਫ ਬੜੇ ਸੀਰੀਅਸ ਐਲੀਗੇਸ਼ਨ ਨੇ ਔਰ ਉਹਦੇ ਪੁਖਤਾ ਸਬੂਤ ਨੇ, ਜਿਹਦੇ ਕਰਕੇ ਉਹਨੂੰ ਵਿਜੀਲੈਂਸ ਨੇ, ਸੌਰੀ, ਉਹਨਾਂ ਨੂੰ ਅਰੈਸਟ ਕੀਤਾ। ਔਰ ਜੇ ਖਹਿਰਾ ਸਾਹਿਬ ਇਹ ਗੱਲ ਕਹਿੰਦੇ ਆ ਕਿ ਜੇ ਤੁਸੀਂ ਸੱਚੇ ਹੋ ਤਾਂ ਸਾਹਮਣਾ ਕਰੋ, ਮੈਂ ਕਹਿੰਦਾ ਬਿਲਕੁਲ ਸਾਹਮਣਾ ਕਰਨਾ ਚਾਹੀਦਾ ਜੀ। ਔਰ ਜੇ ਤੁਸੀਂ ਸੱਚੇ ਹੋ ਤਾਂ ਤੁਹਾਨੂੰ ਕੁਝ ਨਹੀਂ ਹੋਏਗਾ, ਜੇ ਤੁਸੀਂ ਕੋਈ ਗਲਤ ਕੰਮ ਕੀਤਾ ਤੁਹਾਨੂੰ ਬਚਾ ਵੀ ਕੋਈ ਨਹੀਂ ਸਕਦਾ। ਸੋ ਭਾਰਤ ਭੂਸ਼ਣ ਆਸ਼ੂ ਉਹਨਾਂ ਦੀ ਬਾਡੀ ਲੈਂਗੁਏਜ, ਜਿਵੇਂ ਕੋਰਟ ਵੱਲ ਨੂੰ ਭੱਜਣਾ ਕਿ ਮੇਰੀ ਅਰੈਸਟ ਨਾ ਹੋਵੇ, ਔਰ ਜਿਸ ਤਰੀਕੇ ਨਾਲ ਉਹਨਾਂ ਦੇ ਪੀਏ ਕੋਲੇ ਨਜਾਇਜ਼ ਪ੍ਰਾਪਰਟੀ ਦੇ ਸਬੂਤ ਸਾਹਮਣੇ ਆਏ ਨੇ ਜੀ, who is the responsible for that? ਕੌਣ ਜ਼ਿੰਮੇਵਾਰ ਹੈ ਜੀ? ਭਾਰਤ ਭੂਸ਼ਣ ਆਸ਼ੂ ਦਾ ਪੀਏ ਅਗਰ ਵੱਡੀਆਂ ਵੱਡੀਆਂ ਕੋਠੀਆਂ ਖਰੀਦੀਆਂ, ਉਹਨੇ ਕਿੱਥੋਂ ਪੈਸਾ ਆਇਆ ਜੀ ਸਾਰਾ? ਇਹਦਾ ਮਤਲਬ ਸਮਥਿੰਗ ਰੋਂਗ। ਔਰ ਜਿਹੜੇ ਉਹਨਾਂ ਦੇ ਨਾਲ ਕੰਮ ਕਰਦੇ ਸੀ ਠੇਕੇ ਤੇ, ਜਿਹਨਾਂ ਜਿਹੜੇ ਠੇਕੇਦਾਰ ਪੰਜਾਬ ਦੇ ਸੀਗੇ, ਸਾਰੇ ਅੰਡਰਗਰਾਉਂਡ ਨੇ ਜੀ, ਸਭ ਦੇ ਫੋਨ ਬੰਦ ਨੇ ਜੀ। ਇਹਦਾ ਮਤਲਬ ਸਮਥਿੰਗ ਰੋਂਗ।
ਆਮ ਆਦਮੀ ਪਾਰਟੀ ਕਿਸੇ ਨਾਲ ਵੈਰ ਵਿਰੋਧ ਦੀ ਰਾਜਨੀਤੀ ਨਹੀਂ ਕਰਦੀ। ਸਾਡੇ ਚੀਫ ਮਿਨਿਸਟਰ ਭਗਵੰਤ ਮਾਨ ਸਾਹਿਬ ਬਹੁਤ ਇਮਾਨਦਾਰੀ ਨਾਲ, ਬਹੁਤ ਹੀ ਸ਼ਿੱਦਤ ਨਾਲ ਪੰਜਾਬ ਦੀ ਸੇਵਾ ਕਰ ਰਹੇ ਆ। ਔਰ ਵੋਟਾਂ ਤੋਂ ਪਹਿਲਾਂ ਅਸੀਂ ਇਹ ਵਾਅਦਾ ਕੀਤਾ ਸੀ, ਅਰਵਿੰਦ ਕੇਜਰੀਵਾਲ ਸਾਹਿਬ ਸਾਡੇ ਕਨਵੀਨਰ ਆਮ ਆਦਮੀ ਪਾਰਟੀ, ਮੁੱਖ ਮੰਤਰੀ ਦਿੱਲੀ ਸਰਕਾਰ, ਸਾਡੇ ਸਤਿਕਾਰਯੋਗ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਹੋਰਾਂ ਨੇ ਇਹ ਵਾਅਦਾ ਕੀਤਾ ਸੀ ਕਿ ਜਦੋਂ ਸਾਡੀ ਸਰਕਾਰ ਆਏਗੀ ਅਸੀਂ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰਾਂਗੇ। ਹੁਣ ਇੱਕ ਪਾਸੇ ਤਾਂ ਇਹ ਜਿਹੜੇ ਰਾਜਾ ਵੜਿੰਗ ਵਰਗੇ, ਸੁਖਪਾਲ ਖਹਿਰਾ ਵਰਗੇ ਇਹ ਬੰਦੇ ਬਿਆਨ ਦਿੰਦੇ ਆ ਜੀ ਅਸੀਂ ਕੁਛ ਨਹੀਂ ਕੀਤਾ, ਸਾਨੂੰ ਫੜੋ ਆ ਕੇ। ਜਦੋਂ ਫੜਿਆ ਜਾਂਦਾ ਜੀ ਫਿਰ ਇਹ ਕਹਿੰਦੇ ਫੜਿਆ ਕਿਉਂ ਆ ਜੀ? ਠੀਕ ਹੈ ਜੀ। ਉਹ ਉਹ ਰਾਜਾ ਵੜਿੰਗ ਜਿਹਦੇ ਤੇ ਆਪਣੇ ਬੱਸਾਂ ਦੀਆਂ ਬੋਡੀਆਂ ਲਾਉਣ ਦੇ ਵਿੱਚ ਕਮਿਸ਼ਨ ਖਾਣ ਦਾ ਦੋਸ਼ ਲੱਗਦਾ ਜੀ, ਔਰ ਉਹ ਸੁਖਪਾਲ ਖਹਿਰਾ ਜਿਹਦੀ ਪ੍ਰਾਪਰਟੀ ਐਮ ਐਲ ਏ ਹੋਣ ਦੇ ਬਾਵਜੂਦ ਜਿਹੜੀ ਹੈ ਉਹ ਪਤਾ ਨਹੀਂ ਕਿੰਨੇ ਗੁਣਾ ਵਧੀ ਹੈ ਜੀ। ਕੋਈ ਦੱਸਣਗੇ ਖਹਿਰਾ ਸਾਹਿਬ ਇਸ ਗੱਲ ਦਾ ਜਵਾਬ ਦੇਣਗੇ ਜੀ? ਸੋ ਇਹ ਸਿਰਫ ਟਾਈਮ ਪਾਸ ਦੀ ਰਾਜਨੀਤੀ ਕਰਦੇ ਆ। Congress ਖਤਮ ਹੋ ਗਈ ਹੈ, Congress ਦੇ ਅੱਲੇ ਪੱਲੇ ਕੁਝ ਨਹੀਂ ਰਿਹਾ। ਇਹ ਮੈਂ ਨਹੀਂ ਕਹਿ ਰਿਹਾ, ਇਹ ਸੁਨੀਲ ਜਾਖੜ ਸਾਹਿਬ ਕਹਿ ਰਹੇ ਆ ਕਿ ਜਦੋਂ ਚੀਫ ਮਿਨਿਸਟਰ ਚੰਨੀ ਬਣਿਆ ਕਿਸੇ ਨੇ ਉਹਨਾਂ ਨੂੰ ਮੁੱਖ ਮੰਤਰੀ ਨਹੀਂ ਮੰਨਿਆ, ਜਦੋਂ ਰਾਜਾ ਵੜਿੰਗ ਪ੍ਰਧਾਨ ਬਣਿਆ ਕਿਸੇ ਨੇ ਪ੍ਰਧਾਨ ਨਹੀਂ ਮੰਨਿਆ। ਹੁਣ ਜਿੰਨੇ Congress ਦੇ ਵਿੱਚ ਲੀਡਰ ਸੀਗੇ, ਕੱਲ੍ਹ ਗੁਲਾਮ ਨਬੀ ਆਜ਼ਾਦ ਸਾਹਿਬ ਨੇ ਜੀ ਬੜੇ ਸੀਨੀਅਰ ਆ ਪੂਰੇ ਦੇਸ਼ ਦੇ ਵਿੱਚ Congress ਦੀ ਉਹ ਰੀੜ੍ਹ ਦੀ ਹੱਡੀ ਰਹੇ ਨੇ, ਕੱਲ੍ਹ ਰਿਜ਼ਾਈਨ ਕਰ ਗਏ ਜੀ। ਹੋਰ ਵੀ ਬਹੁਤ ਸਾਰੇ ਰਿਜ਼ਾਈਨ ਕਰ ਰਹੇ ਨੇ। ਇਹਦਾ ਇਹਦਾ ਮਤਲਬ Congress ਖਤਮ ਹੋ ਰਹੀ ਹੈ ਜੀ।
ਕੈਪਟਨ ਅਮਰਿੰਦਰ ਸਿੰਘ ਨੇ ਵੀ ਕਹਿ ਤਾ ਵੀ ਮੈਂ ਇੱਥੇ ਵਾਪਸੀ ਨਹੀਂ ਕਰੂੰਗਾ, ਵੀ ਬੋਲਬਾਲਾ ਜਿਹੜਾ ਕਰਪਸ਼ਨ ਆ ਵੀ ਇੰਨੀ ਵੱਧ ਚੁੱਕਿਆ ਵੀ ਮੈਂ ਮੁੜ ਕੇ ਮੂੰਹ ਨਹੀਂ ਕਰਦਾ।
ਮੈਂ ਉਹੀ ਗੱਲ ਕਰਦਾ ਜੀ, ਕੈਪਟਨ ਅਮਰਿੰਦਰ ਸਿੰਘ ਚੀਫ ਮਿਨਿਸਟਰ ਰਹੇ ਨੇ ਪੰਜਾਬ ਦੇ, ਔਰ ਉਹ ਗੱਲ ਕਹਿ ਰਹੇ ਨੇ ਕਿ ਮੇਰੇ ਕੋਲ ਡਾਇਰੀਆਂ ਨੇ, ਕਿਹਦੇ ਕਿਹਦੇ ਖਾਤੇ ਨੇ ਉਹਦੇ ਵਿੱਚ, ਜਿਹਦੇ ਵਿੱਚ ਸਾਧੂ ਧਰਮਸੋਤ ਜਿਹੜਾ ਆਲਰੇਡੀ ਜੇਲ੍ਹ 'ਚ ਬੰਦ ਆ, ਭਾਰਤ ਭੂਸ਼ਣ ਆਸ਼ੂ ਜਿਹੜਾ ਜੇਲ੍ਹ ਦੇ ਵਿੱਚ ਚਲੇ ਗਿਆ, ਹੋਰ ਬੜਿਆਂ ਦੇ ਨੰਬਰ ਲੱਗਣ ਵਾਲੇ ਨੇ ਜੀ। ਚੰਨੀ ਪਤਾ ਲੱਗਿਆ ਕੈਨੇਡਾ ਦੇ ਵਿੱਚ ਕਿਸੇ ਦੇ ਘਰੇ ਆਇਆ ਸੀ, ਫਿਰ ਵਾਪਸ ਅਮਰੀਕਾ ਭੱਜ ਗਿਆ ਜੀ। ਮਤਲਬ ਉੱਥੇ ਕਿਉਂ ਲੁਕਦਾ ਫਿਰਦਾ ਜੀ? ਜੇ ਜੇ ਉਹਨਾਂ ਦਾ ਆਪਣਾ ਭਾਣਜਾ ਜੇਲ੍ਹ ਦੇ ਵਿੱਚ ਬੰਦ ਆ ਤਾਂ ਚੰਨੀ ਸਾਫ਼ ਸੁਥਰਾ ਆ ਕੇ ਪੰਜਾਬ ਦੇ ਵਿੱਚ ਰਵੇ ਨਾ ਜੀ। ਔਰ ਉੱਥੇ ਜਾ ਕੇ ਕਿਸੇ ਨੂੰ ਮਿਲ ਨਹੀਂ ਰਹੇ, ਕੋਈ ਫੋਟੋ ਨਹੀਂ ਪਾ ਰਹੇ ਵੀ ਕਿਤੇ ਸਾਡਾ ਪਤਾ ਨਾ ਲੱਗ ਜਾਏ ਜੀ ਕਿੱਥੇ ਆ ਜੀ। ਮੈਂ ਵੀ ਕੈਨੇਡਾ ਦਾ ਦੌਰਾ ਕਰਕੇ ਆਇਆ, ਮੈਂ ਸਾਰਾ ਕੁਝ ਪੋਸਟ ਕੀਤਾ ਜੀ Facebook ਤੇ, ਮੈਂ ਦੱਸਿਆ ਮੈਂ ਕਿਹੜੇ ਸ਼ਹਿਰ 'ਚ ਕਿੰਨਾ ਕਿੰਨਾ ਨੂੰ ਮਿਲਿਆ ਜੀ। ਬਾਬਾ ਬੁੱਲੇ ਸ਼ਾਹ ਕਹਿੰਦੇ ਜਿਹਦੇ ਪੱਲੇ ਸੱਚ ਕੋਠੇ ਚੜ੍ਹ ਕੇ ਨੱਚ। ਆਮ ਆਦਮੀ ਪਾਰਟੀ ਸੱਚ ਦੀ ਰਾਜਨੀਤੀ ਕਰਦੀ ਆ, ਇਮਾਨਦਾਰੀ ਰਾਜਨੀਤੀ ਕਰਦੀ ਆ। ਸਾਡੇ ਮਨ 'ਚ ਕੋਈ ਡਰ ਭੈ ਨਹੀਂ ਹੈ। ਜਿਨ੍ਹਾਂ ਨੇ ਕੀਤਾ ਉਹ ਹੁਣ ਉਹ ਹੁਣ ਜਿਹੜੇ ਆ ਨਾ ਭੱਜੇ ਫਿਰਦੇ ਆ ਜੀ, ਉਹ ਹੁਣ ਊਟ ਪਟਾਂਗ ਬਿਆਨ ਦੇ ਰਹੇ ਆ। Congress ਨੇ ਗਲਤ ਕੀਤਾ ਔਰ Congress ਨੇ ਝੂਠੇ ਵਾਅਦੇ ਕਰਕੇ ਪੰਜਾਬ ਦੇ ਲੋਕਾਂ ਦੇ ਨਾਲ ਧੋਖਾ ਕੀਤਾ ਔਰ ਉਲਟਾ ਪੰਜਾਬ ਦੀ ਡਿਵੈਲਪਮੈਂਟ ਦਾ ਪੈਸਾ Congress ਦੇ ਲੀਡਰਾਂ ਨੇ ਖਾਧਾ। ਇਹ ਮੌਕੇ ਦਾ ਚੀਫ ਮਿਨਿਸਟਰ ਕੈਪਟਨ ਅਮਰਿੰਦਰ ਸਿੰਘ ਕਹਿ ਰਿਹਾ ਜੀ, ਇਹ ਅਸੀਂ ਨਹੀਂ ਕਹਿ ਰਹੇ। ਇਸ ਤੋਂ ਵੱਡਾ ਸਬੂਤ ਹੋਰ ਕੀ ਚਾਹੀਦਾ?
ਰਾਜਾ ਵੜਿੰਗ ਨੇ ਕਿਹਾ ਵੀ ਜੇਕਰ ਸਾਡੀ ਸਰਕਾਰ ਆਉਂਦੀ ਅਸੀਂ ਵੀ ਫਾਈਲਾਂ ਖੁਲਾਵਾਂਗੇ ਆਮ ਪਾਰਟੀ ਦੀ।
ਪਹਿਲੀ ਗੱਲ ਤਾਂ ਇਹ ਹੈ ਜੀ, ਇੱਥੋਂ ਹੀ ਪਤਾ ਲੱਗਦਾ ਕਿ ਕਿੰਨੇ ਪ੍ਰਾਊਡੀ, ਕਿੰਨੇ ਹੰਕਾਰ ਆ, ਕਿੰਨੀ ਇਗੋਇਸਟ ਨੇ ਇਹ। ਕਿ ਰਾਜਾ ਵੜਿੰਗ ਕਹਿੰਦਾ ਜੀ ਕੋਈ ਗੱਲ ਨਹੀਂ, ਜੇ ਬਾਈ ਚ ਆਮ ਪਾਰਟੀ ਸਰਕਾਰ ਆ ਗਈ, ਜਦੋਂ ਸਤਾਈ ਚ ਸਾਡੀ ਸਰਕਾਰ ਆਈ ਅਸੀਂ ਵੀ ਬਦਲਾ ਲਵਾਂਗੇ। ਇਹਦਾ ਮਤਲਬ ਇਹਨਾਂ ਦਾ ਪਹਿਲਾਂ ਕੰਮ ਹੁੰਦਾ ਰਿਹਾ ਜੀ, ਅਸੀਂ ਬਦਲਾ ਨਹੀਂ ਲੈ ਰਹੇ।
ਜੇ ਭਾਰਤ ਭੂਸ਼ਣ ਆਸ਼ੂ ਨਿਰਦੋਸ਼ ਹੈ ਤਾਂ ਬਰੀ ਹੋ ਜਾਊਗਾ, ਜੇ ਸਾਧੂ ਧਰਮਸੋਤ ਨਿਰਦੋਸ਼ ਹੈ ਬਰੀ ਹੋ ਜਾਊਗਾ ਜੀ। ਜੇ ਉਹਨਾਂ ਨੇ ਕੁਝ ਕੀਤਾ ਗਲਤ ਤਾਂ ਸਜ਼ਾ ਮਿਲੇਗੀ ਜੀ। ਹੁਣ ਤੁਸੀਂ ਇਹ ਦੱਸੋ ਕਿ ਜੇ ਕਿਸੇ ਨੇ ਕੋਈ ਕਰਮ ਕੀਤਾ, ਜੋ ਬੀਜਿਆ ਉਹੀ ਵੱਢੂਗਾ ਨਾ ਜੀ, ਉਹਦੇ ਵਿੱਚ ਕੋਈ ਤਾਂ ਕੁਝ ਕਰ ਨਹੀਂ ਸਕਦਾ। ਸੋ ਇਸ ਕਰਕੇ ਆਮ ਆਦਮੀ ਪਾਰਟੀ ਬਿਲਕੁਲ ਜਿਹੜੀ ਹੈ ਨਿਰਪੱਖ, ਆਮ ਆਦਮੀ ਪਾਰਟੀ ਕਾਨੂੰਨ ਦੇ ਮੁਤਾਬਕ, ਸਾਡੇ ਮੁੱਖ ਮੰਤਰੀ ਸਾਹਿਬ ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ ਰੱਖਦੇ, ਪਰ ਜਿੰਨੇ ਪੰਜਾਬ ਦੀ ਡਿਵੈਲਪਮੈਂਟ ਦਾ ਪੈਸਾ ਖਾਧਾ ਉਹ ਪੰਜਾਬ ਦਾ ਸਭ ਤੋਂ ਵੱਡਾ ਦੁਸ਼ਮਣ ਆ, ਉਹ ਜੇਲ੍ਹਾਂ ਦੇ ਵਿੱਚ ਬੰਦ ਹੋਣਗੇ ਜੀ।
ਚੰਨੀ ਤੇ ਵੀ ਜੇ ਦੋਸ਼ ਸਾਬਤ ਹੁੰਦੇ ਨੇ, ਉਹਨੂੰ ਵੀ ਗ੍ਰਿਫਤਾਰ ਕੀਤਾ ਜਾਊਗਾ, ਵਿਦੇਸ਼ ਤੋਂ ਲੈ ਕੇ ਆਉਂਗੇ ਭਜਾ ਕੇ।
ਮੈਂ ਕਹਿੰਦਾ ਜਿੱਥੇ ਮਰਜ਼ੀ ਭੱਜ ਲੈ ਜੀ, ਅਮਰੀਕਾ ਕੈਨੇਡਾ ਕਿਹੜਾ ਦੂਰ ਹੈ ਜੀ। ਉੱਥੋਂ ਜਿੱਥੋਂ ਜਿੰਨੇ ਪੰਜਾਬ ਦੇ ਲੋਕਾਂ ਨਾਲ ਧੋਖਾ ਕੀਤਾ ਉਹ ਕਦੇ ਬਖਸ਼ਿਆ ਨਹੀਂ ਜਾਊਗਾ ਜੀ, ਠੀਕ ਹੈ ਨਾ। ਸਰਕਾਰਾਂ ਕੋਲੇ ਪ੍ਰੋਵੀਜ਼ਨ ਹੈ ਜੀ। ਹੁਣ ਮੈਂ ਬਾਹਰ ਗਿਆ ਜੀ, ਗਵਰਨਮੈਂਟ ਆਫ ਇੰਡੀਆ ਕੋਲੇ ਜਿਹੜਾ ਵਿਦੇਸ਼ ਮੰਤਰਾਲਾ, ਉੱਥੇ ਐਨ ਓ ਸੀ ਅਪਲਾਈ ਹੁੰਦੀ ਹੈ ਜੀ। ਮੈਂ ਅਪਲਾਈ ਕੀਤੀ, ਵਿਧਾਨ ਸਭਾ ਤੇ ਸਾਡੇ ਜਿਹੜੇ ਸਪੀਕਰ ਸਾਹਿਬ ਨੇ ਉਹਨਾਂ ਦੇ ਆਫਿਸ ਦੇ ਵਿੱਚੋਂ ਅਪਲਾਈ ਕੀਤੀ ਹੈ, ਉਹਦੀ ਬਕਾਇਦਾ ਈਮੇਲ ਆਈ ਹੈ ਮੈਨੂੰ ਕਿ ਠੀਕ ਹੈ, ਤੁਹਾਨੂੰ ਐਨ ਓ ਸੀ ਦਿੱਤੀ ਜਾਂਦੀ, ਤੁਸੀਂ ਵਿਜ਼ਿਟ ਕਰ ਸਕਦੇ ਹੋ ਜੀ, ਠੀਕ ਹੈ ਨਾ ਜੀ। ਇਹਨਾਂ ਦੇ ਬੰਦੇ ਪਿਛਲੇ ਸਮੇਂ ਦੇ ਵਿੱਚ ਚਾਹੇ ਬਿਕਰਮ ਸਿੰਘ ਮਜੀਠੀਆ ਚਾਹੇ Congress ਦੇ ਲੀਡਰ ਨੇ ਜੀ, ਇਹ ਬਿਨਾਂ ਦੱਸਿਆ ਕੀ ਕਰਦੇ ਸੀ ਦੁਬਈ 'ਚ ਜੀ ਮਹੀਨਾ ਮਹੀਨਾ, ਇਹ ਕੀ ਕਰਦੇ ਸੀ ਕੈਨੇਡਾ 'ਚ, ਇਹ ਕੀ ਕਰਦੇ ਸੀ ਹੋਰ ਮੁਲਕਾਂ ਦੇ ਵਿੱਚ? ਇਹਦਾ ਮਤਲਬ ਸਮਥਿੰਗ ਰੋਂਗ। ਕਿਉਂ ਨਹੀਂ ਸੀ ਦੱਸਦੇ ਇਹ? ਇਹਦਾ ਮਤਲਬ ਇਹਨਾਂ ਦੇ ਮਨ ਦੇ ਵਿੱਚ ਕੁਝ ਕਾਲਾ ਸੀ, ਕੋਈ ਐਡਜਸਟਮੈਂਟ ਕਰਨ ਜਾਂਦੇ ਸੀ ਉੱਥੇ। ਪਰ ਮੈਂ ਆਪਣੀ ਗੱਲ ਜਿਹੜੀ ਇਹ ਕਹਿਣਾ ਕਿ ਆਮ ਆਦਮੀ ਪਾਰਟੀ ਜਿਹੜੀ ਹੈ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰੂਗੀ। ਆਮ ਆਦਮੀ ਪਾਰਟੀ ਜਿਹੜੀ ਹੈ ਅਗਰ ਆਪਣੇ ਕਿਸੇ ਮੰਤਰੀ ਦੇ ਉੱਪਰ ਐਲੀਗੇਸ਼ਨ ਲੱਗਣ ਤੋਂ ਉਹਤੇ ਸਖਤ ਕਾਰਵਾਈ ਕਰ ਸਕਦੀ ਹੈ, ਜਿਨ੍ਹਾਂ ਨੇ ਪੰਜਾਬ ਦੇ ਵਿੱਚ ਲੰਮਾ ਸਮਾਂ ਰਾਜ ਕਰਕੇ ਪੰਜਾਬ ਦੇ ਲੋਕਾਂ ਦਾ ਖੂਨ ਪੀਤਾ, ਪੰਜਾਬ ਦੀ ਡਿਵੈਲਪਮੈਂਟ ਦਾ ਪੈਸਾ ਖਾਧਾ, ਔਰ ਉਹ ਪੈਸਾ ਜਿਹੜਾ ਬੋਲ ਰਿਹਾ ਸਾਧੂ ਧਰਮਸੋਤ ਦਾ ਅਕਾਊਂਟ ਚੈੱਕ ਕਰੋ ਜੀ, ਕਿੱਥੋਂ ਕਿੱਥੋਂ ਆਏ ਇੰਨੇ ਪੈਸੇ, ਕਿੱਥੋਂ ਆਈ ਇੰਨੀ ਪ੍ਰਾਪਰਟੀ, ਕਿੱਥੇ ਆਸਟ੍ਰੇਲੀਆ ਦੇ ਵਿੱਚ ਆਪਣੇ ਮੁੰਡੇ ਨੂੰ ਸੈੱਟ ਕਰ ਲਿਆ ਜੀ। ਔਰ ਜਿਹੜਾ ਭਾਰਤ ਭੂਸ਼ਣ ਆਸ਼ੂ ਇੱਕ ਪੀਏ, ਉਹਦਾ ਇੱਕ ਪੀਏ ਅਗਰ ਕਰੋੜਾਂ ਦਾ ਮਾਲਕ ਹੋ ਸਕਦਾ ਜੀ, ਇਹ ਦੱਸੋ ਕਿਵੇਂ ਪੋਸੀਬਲ ਹੈ ਜੀ? ਇਹਦਾ ਮਤਲਬ ਸਮਥਿੰਗ ਰੋਂਗ। ਸੋ ਜੋ ਕਰੇਗਾ ਸੋ ਭਰੇਗਾ।
ਬੇਅਦਬੀ 'ਚ ਅ, ਸੁਖਬੀਰ ਬਾਦਲ ਦਾ ਨਾਂ ਆ ਰਿਹਾ, ਕੀ ਲੱਗਦਾ ਆਉਣ ਵਾਲੇ ਟਾਈਮ ਚੌਵੀ ਲੱਖ ਵਿੱਚ ਹੋਣਗੇ?
ਬਿਲਕੁਲ ਜੀ, ਬੇਅਦਬੀ ਬੜਾ ਸੈਂਸਿਟਿਵ ਮੁੱਦਾ, ਸਾਡੇ ਧਰਮ ਨਾਲ ਜੁੜਿਆ ਮੁੱਦਾ ਔਰ ਸਾਡੀ ਆਸਥਾ ਗੁਰੂ ਮਹਾਰਾਜ ਦੇ ਵਿੱਚ। ਪਹਿਲੀ ਗੱਲ ਤਾਂ ਬਾਬੇ ਨਾਨਕ ਸੱਚੇ ਪਾਤਸ਼ਾਹ ਨੇ ਫੈਸਲਾ ਕਰਤਾ ਆਲਰੇਡੀ, Congress ਦਾ ਸਫਾਇਆ ਜਿਹਨੇ ਇਨਸਾਫ ਨਹੀਂ ਸੀ ਦਵਾਇਆ, Akali Dal ਦਾ ਟੋਟਲ ਸਫਾਇਆ ਜਿਹਨੇ ਜਿਹਦੇ ਰਾਜ ਦੇ ਵਿੱਚ ਇਹ ਕੰਮ ਹੋਇਆ ਸੀਗਾ। ਜਿਹੜੀ ਬਾਕੀ ਹੁਣ ਕਸਰ ਰਹਿ ਗਈ ਹੈ ਜੀ, ਉਹ ਆਮ ਆਦਮੀ ਪਾਰਟੀ ਇਮਾਨਦਾਰ ਸਰਕਾਰ ਹੈ ਔਰ ਸਾਡੀ ਉਹਦੇ ਉੱਪਰ ਆਲਰੇਡੀ ਮਾਨ ਸਾਹਿਬ ਨੇ ਦੱਸਿਆ ਕਿ ਪੂਰਾ ਸਿਸਟਮ ਜਿਹੜਾ ਉਹ ਬਣ ਗਿਆ ਆਲਰੇਡੀ, ਔਰ ਮੇਰਾ ਖਿਆਲ ਹੈ ਸੁਖਬੀਰ ਬਾਦਲ ਸਾਹਿਬ ਨੂੰ ਬੁਲਾਇਆ ਵੀ ਹੈ ਜੀ। ਸੋ ਜਿੰਨੇ ਕੀਤਾ, ਸਾਡੇ ਬਾਪ ਦੀ ਪੱਗ ਨੂੰ ਜਿਹਨੇ ਹੱਥ ਪਾਇਆ ਉਹ ਬਖਸ਼ਿਆ ਨਹੀਂ ਜਾਏਗਾ ਜੀ, ਉਹ ਜਿਹੜਾ ਮਰਜ਼ੀ ਹੋਵੇ, ਸਾਰੇ ਜੇਲ੍ਹਾਂ 'ਚ ਬੰਦ ਹੋਣਗੇ।
ਸਭ ਤੋਂ ਪਹਿਲਾਂ ਜੀ ਮੈਂ ਆਮ ਆਦਮੀ ਪਾਰਟੀ ਦੇ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਪੰਜਾਬ ਦੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਤੇ ਵਿਸ਼ੇਸ਼ ਤੌਰ ਤੌਰ 'ਤੇ Nabha ਤੋਂ ਐਮ ਐਲ ਏ ਸਰਦਾਰ Dev Mann ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ। ਜਿਹੜੀ ਇਹ ਨਿਯੁਕਤੀ ਹੋਈ ਹੈ ਜੀ, ਇਹ ਬਿਲਕੁਲ ਤੇ ਬਿਲਕੁਲ ਮੈਰਿਟ 'ਤੇ ਹੋਈ ਹੈ। ਜਿਵੇਂ ਕਿ ਮੈਂ ਸੇਵਾ ਕਰਦਾ ਸੀ, ਵਕਾਲਤ ਕਰਦਾ ਸੀ ਹਾਈ ਕੋਰਟ ਦੇ ਵਿੱਚ ਕਾਫੀ ਲੰਬੇ ਸਮੇਂ ਤੋਂ, ਅਤੇ ਉੱਥੇ ਜੋ ਮੈਂ ਵਕਾਲਤ ਕਰਦਾ ਸੀ, ਉੱਥੇ ਮੈਂ ਇੱਕ ਤਰ੍ਹਾਂ ਦੀ ਸੇਵਾ ਹੀ ਕੀਤੀ ਹੈ ਲੋਕਾਂ ਦੀ। ਜੋ ਸੇਵਾ ਮੈਂ ਕੀਤੀ ਹੈ, ਉਹ ਸਿਰਫ ਅਤੇ ਸਿਰਫ ਮੈਂ ਜਿਹੜਾ ਮੈਨੂੰ ਸੇਵਾ ਕਰਨ ਦਾ ਭਾਵਨਾ ਦਾ ਖਿਆਲ ਆਇਆ, ਉਹ ਮੈਨੂੰ ਆਪਣੇ ਐਮ ਐਲ ਏ ਸਾਹਿਬ Dev Mann ਜੀ ਦੇ ਦੇਖ ਕੇ ਹੀ ਆਇਆ। ਜਿਵੇਂ ਇਹਨਾਂ ਨੇ ਤਨਦੇਹੀ ਦੇ ਨਾਲ ਲੋਕਾਂ ਦੀ ਸੇਵਾ ਕਰਦੇ ਸੀਗੇ, ਕਿਸੇ ਨਾਲ ਕੋਈ ਫਰਕ ਨਹੀਂ ਸੀ ਕਰਦੇ, ਗਰੀਬਾਂ ਦੀ ਪੂਰੀ ਠੋਕ ਕੇ ਮਦਦ ਕਰਨੀ, ਇਹਨਾਂ ਨੂੰ ਦੇਖ ਕੇ ਹੀ ਮੇਰੇ ਮਨ 'ਚ ਪ੍ਰੇਰਨਾ ਮਿਲਦੀ ਸੀ ਅਤੇ ਇਹਨਾਂ ਨੂੰ ਦੇਖ ਕੇ ਹੀ ਮੇਰੇ ਮਨ 'ਚ ਤਾਕਤ ਮਿਲਦੀ ਸੀ ਅਤੇ ਇਹਨਾਂ ਨੂੰ ਦੇਖ ਕੇ ਹੀ ਮੈਂ ਮਤਲਬ ਕਿ ਜਿ ਜਿਹੜੇ ਅਹੁਦੇ ਤੱਕ ਮੈਂ ਪਹੁੰਚਿਆ, ਸਿਰਫ ਅਤੇ ਸਿਰਫ ਇਹਨਾਂ ਦੀ ਪ੍ਰੇਰਨਾ ਸਦਕਾ ਪਹੁੰਚਿਆ ਜੀ।